ਬਹੁਤ ਹੀ ਨਰਮ ਸੀਗਾ, ਨੇਕ ਦਿਲ ਇਨਸਾਨ ਸੀਗਾ, ਹਰ ਇੱਕ ਦੇ ਕੰਮ ਆਉਣ ਵਾਲਾ ਸੀਗਾ ਬੱਚਾ, ਬਹੁਤ ਸਮਝਦਾਰ ਸੀਗਾ। ਜੇ ਮੰਨ ਲਓ ਤੁਸੀਂ ਬੋਲ ਮਾਰਤਾ ਨਾ ਵੀ ਗੱਗੂ ਆਇਆ ਯਾਰ ਸਾਡੇ ਨਾਲ, ਮੇਰੇ ਨਾਲ ਖੇਤ ਚੱਲੀ ਯਾਰ, ਕੱਖ ਵੱਢ ਕੇ ਲਿਆਉਣੇ, ਚੱਲ ਯਾਰ ਚਾਚਾ ਚੱਲਦਾ ਗਾ, ਐਸ ਲੋਟ ਦਾ ਸੀਗਾ ਉਹ।
ਪਹਿਲਾਂ ਅਚਾਰ ਸਾਡਾ ਪਾਇਓ, ਕਹਿੰਦਾ ਮੈਂ ਤੁਹਾਡੇ ਨਾਲ ਹੱਲ ਤੜਾਈ ਕਰਵਾ ਦੂੰਗਾ ਮੱਕੀ ਦੀ, ਕਹਿੰਦਾ ਅਚਾਰ ਦੀ। ਅਸੀਂ ਕਿਹਾ ਕੋਈ ਨਾ, ਉਹਨਾਂ ਨਾਲ ਅਸੀਂ ਫਿਰ ਅਚਾਰ ਵੀ ਪਵਾ ਕੇ ਗਏ। ਮਤਲਬ ਕਿ ਉਹ ਯਾਦਾਂ ਜੁੜੀਆਂ ਹੁਣ, ਮਤਲਬ ਕਿ ਯਕੀਨ ਨਹੀਂ ਆ ਰਿਹਾ ਵੀ ਉਹ ਆਖਰੀ ਪਲ ਸੀ ਸਾਡੇ ਕੋਈ।
2 ਕੁ ਕਿੱਲੇ ਵਾਹਣੀ ਹੈਗਾ। ਆਰਥਿਕ ਹਾਲਾਤ ਬਹੁਤ ਹੀ ਨਾਜ਼ੁਕ ਨੇ ਇਹਨਾਂ ਦੇ ਪਰਿਵਾਰ ਦੇ। 18 ਤੋਂ 20 ਲੱਖ ਰੁਪਈਆ ਕਰਜ਼ਾ ਵੀ ਹੈ ਇਹਨਾਂ ਦੇ ਸਿਰ।
ਜਿਵੇਂ ਕਿ ਸ਼ਾਇਦ
ਇਹਨਾਂ ਨੇ ਪਹਿਲਾਂ ਨਾ ਇਹਨਾਂ ਦੀ ਜ਼ਮੀਨ ਵੀ ਵੇਚੀ ਹੈਗੀ। ਇਹਦੀ ਦਾਦੀ ਦੇ ਨਾ ਕੈਂਸਰ ਸੀਗਾ, ਉਦੋਂ ਇਹਨਾਂ ਦੀ ਜ਼ਮੀਨ ਕੁਛ ਗੁੱਡੀ ਦਾ ਵਿਆਹ ਕਰਿਆ ਸੀਗਾ, ਉਦੋਂ ਇਹਨਾਂ ਨੇ ਜ਼ਮੀਨ ਵੀ ਵੇਚੀ ਹੈ।
ਜਿੱਦਾਂ ਸੋਸ਼ਲ ਮੀਡੀਆ 'ਤੇ ਕਹਿ ਦਿੰਦੇ ਆ ਮੰਡੀਰ ਮੱਤ ਸੀ, ਇੱਦਾਂ ਤਾਂ ਇੱਦਾਂ ਵਾਪਰ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਬਹੁਤ ਸਿਆਣਾ ਸੀਗਾ, ਕੰਮਕਾਰ ਕਰਦਾ ਸੀ, ਖੇਤੀਬਾੜੀ ਕਰਦਾ ਸੀਗਾ, ਕੋਈ ਇੱਦਾਂ ਦੀ ਹੁੱਲੜਪਣੇ ਵਾਲੀ ਕੋਈ ਗੱਲ ਨਹੀਂ ਸੀ ਇਹਦੇ 'ਚ।
ਵਿੱਚ ਕਹਿੰਦੇ ਨੇ ਵੀ ਕਈ ਵਾਰੀ ਅਕਾਊਂਟ ਦਾ ਵੀ ਇਹ ਜੀ ਆਏ ਆਏ ਆ। ਦੇਖੋ ਠੀਕ ਹੈ ਵੀ ਆਪਾਂ ਜਿਹੜਾ ਵਗ ਗਿਆ ਇਨਸਾਨ ਹਨਾ, ਉਹ ਬੱਚਾ ਤਾਂ ਨਹੀਂ ਮੋੜ ਕੇ ਲਿਆ ਸਕਦੇ, ਦੁੱਖ ਬਹੁਤ ਜ਼ਿਆਦਾ ਹੈ ਇਸ ਗੱਲ ਦਾ। ਪਰ ਠੀਕ ਹੈ ਵੀ ਯਾਰ ਜੇ ਕੁਛ ਵਿਚਾਰਿਆਂ ਦੀ ਇਹਨਾਂ ਦੀ ਹੈਲਪ ਹੋ ਜੇ ਤਾਂ ਗੁੱਡੀ ਤਾਂ ਮੰਨ ਲਓ ਵੀ ਬੱਚੇ ਹੈ, ਵਿਆਹੁਣ ਵਾਲੀ ਹੈਗੀ, ਮੁਟਿਆਰ ਕੁੜੀ ਹੈਗੀ ਹਨਾ, ਤੇ ਚਲੋ ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਹੋ ਜੂਗੀ।
ਵਿਆਹੁਣ ਵਾਲੀ ਪਈ ਆ ਭੈਣਾਂ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਸ਼ੁਭਕਰਨ ਦੀ ਡੈਥ ਹੁੰਦੀ ਆ। ਅਸੀਂ ਇਸ ਵੇਲੇ ਖੜੇ ਹੋਏ ਹਾਂ ਸ਼ਹੀਦ ਸ਼ੁਭਕਰਨ ਦੇ ਘਰ ਦੇ ਸਾਹਮਣੇ। ਮੇਰੇ ਸਾਹਮਣੇ ਸ਼ੁਭਕਰਨ ਦਾ ਘਰ ਹੈ, ਪਰ ਖੁਦ ਦਾ ਇੰਨਾ ਕੁ ਆਪਦੇ ਆਪ ਦਾ ਹੌਸਲਾ ਨਹੀਂ ਪੈ ਰਿਹਾ ਕਿ ਪੈਰ ਉਸ ਤੇ ਘਰ ਵੱਲ ਜਿਹੜੇ ਆ ਉਹ ਵਧਣ। ਪਰ ਜਦੋਂ ਗੱਲਬਾਤ ਕੀਤੀ, ਜਦੋਂ ਪਤਾ ਲੱਗਿਆ ਤਾਂ ਇਹ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਉਹ ਕਿਸਾਨ ਦਾ ਪੁੱਤ ਆ। ਪਰਿਵਾਰ ਕੋਲ ਤਕਰੀਬਨ 2 ਕੁ ਕਿੱਲੇ ਪੈਲੀ ਦੇ ਨੇ, 2 ਕੁ ਕਿੱਲੇ ਪੈਲੀ ਦੇ ਨੇ, ਨਾਲ ਦੋ ਭੈਣਾਂ ਵੀ ਨੇ, ਇੱਕ ਵਿਆਹੀ ਹੋਈ ਆ ਪਰ ਇੱਕ ਕੁਆਰੀ ਆ, ਤੇ ਪਰਿਵਾਰ ਤੇ ਤਕਰੀਬਨ 20 ਲੱਖ ਦਾ ਕਰਜ਼ਾ ਆ। ਸ਼ੁਭਕਰਨ ਨੂੰ ਇਹ ਵੀ ਦੱਸ ਦਈਏ ਕਿ ਪਾਲਿਆ ਇਹਨਾਂ ਦੀ ਦਾਦੀ ਨੇ ਸੀ, ਬਿਨਾਂ ਮਾਂ ਤੋਂ ਦਾਦੀ ਦੇ ਜਿਹੜੀ ਹੈਗਾ ਉਹ ਦਾਦੀ ਦੇ ਹੱਥੋਂ ਪਲਿਆ ਸ਼ੁਭਕਰਨ। ਸ਼ੁਭਕਰਨ ਦੇ ਜਿਹੜੇ ਪਿਤਾ ਨੇ ਉਹ ਸਕੂਲ ਦੀ ਬੱਸ ਚਲਾਉਂਦੇ ਨੇ, ਬੱਸ ਤੇ ਡਰਾਈਵਰੀ ਜਿਹੜੇ ਹੈਗੇ ਨੇ ਉਹ ਕਰਦੇ ਨੇ। ਪਰਿਵਾਰ ਬੜਾ ਗਰੀਬ ਆ, ਪਰਿਵਾਰ ਬੜਾ ਗਰੀਬ ਆ, ਤੇ ਸਾਡੀ ਕੋਸ਼ਿਸ਼ ਇਹੀ ਆ ਕਿ ਜਿੰਨਾ ਵੀ ਜਿਹੜਾ ਵੀ ਕੋਈ ਦਾਨੀ ਸੱਜਣਾ ਜਿੰਨਾ ਜੋ ਵੀ ਚਾਹੁੰਦਾ ਹੈ ਕਿ ਇਸ ਪਰਿਵਾਰ ਦੀ ਪਾਈ ਪਾਈ ਦੇ ਨਾਲ ਮਦਦ, ਪਾਈ ਪਾਈ ਦੇ ਨਾਲ ਹੈਲਪ, ਪਾਈ ਪਾਈ ਦੇ ਨਾਲ ਸਹਾਇਤਾ ਹੋ ਸਕੇ, ਤਾਂ ਇਸ ਵੇਲੇ ਜਿਹੜਾ ਅਕਾਊਂਟ ਨੰਬਰ ਹੈਗਾ ਆ ਉਹ ਅਕਾਊਂਟ ਨੰਬਰ ਜਿਹੜਾ ਹੇਠਾਂ ਚੱਲ ਰਿਹਾ, ਤਾਂ 20 ਲੱਖ, 18 ਤੋਂ 20 ਲੱਖ ਦੇ ਤਕਰੀਬਨ ਕਰਜ਼ਾ ਇਸ ਪਰਿਵਾਰ ਦੇ ਉੱਪਰ ਆ। ਤਕਰੀਬਨ ਇਹ ਵੀ ਕਹਿੰਦੇ ਨੇ ਕਿ 1.5 ਕਿੱਲਾ ਪੈਲੀ ਦਾ, 2 ਕਿੱਲੇ ਪੈਲੀ ਦੇ ਨੇ ਉਹ ਪਿਛਲੇ ਸਾਲ ਹੀ ਜਿਹੜੇ ਹੈਗੇ ਉਹ ਵੇਚੇ ਨੇ, ਪੈਲੀ ਵੀ ਜਿਹੜੀ ਹੈਗੀ ਉਹ ਵੇਚੀ ਆ। ਹਾਲਾਂਕਿ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਆ ਉਹ ਨਹੀਂ ਕਰਾਂਗੇ, ਕਿਉਂਕਿ ਸਾਡਾ ਇੰਨਾ ਹੌਸਲਾ ਨਹੀਂ ਆ ਕਿ ਅਸੀਂ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਆ ਉਹ ਕਰ ਸਕੀਏ, ਪਰ ਪਿੰਡ ਦੇ ਲੋਕ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਮਕਸਦ ਹੀ ਇਹ ਆ ਕਿ ਉਸ ਇਨਸਾਨ ਦੇ ਬਾਰੇ, ਉਸ ਸ਼ਹੀਦ ਕਿਸਾਨ ਦੇ ਬਾਰੇ ਜਿਹੜਾ ਹੈਗਾ ਉਹ ਸੁਣਿਆ ਜਾ ਸਕੇ, ਉਸ ਦੇ ਬਾਰੇ ਕਿ ਕਿਸ ਤਰ੍ਹਾਂ ਦਾ ਸੀ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਨੇ ਇਹਨਾਂ ਨੂੰ ਯੋਧੇ ਕਿਹਾ ਜਾਂਦਾ, ਬਹਾਦਰ ਯੋਧੇ ਜਿਹੜੇ ਆ ਉਹ ਕਿਹਾ ਜਾਂਦਾ, ਕਿਉਂਕਿ ਗੋਲੀ ਜਿਹੜੀ ਆ ਉਸ ਦੇ ਸਿਰ ਦੇ ਉੱਪਰ, ਖੋਪੜ ਦੇ ਉੱਪਰ ਸਿੱਧਿਆਂ ਜਿਹੜੀ ਹੈਗੀ ਆ ਉਹ ਗੋਲੀ ਲੱਗੀ ਆ। 1 ਕਿੱਲੇ, 1.5 ਕਿੱਲੇ, 2 ਕਿੱਲੇ ਵਾਲਾ ਕਿਸਾਨ ਜਿਹੜਾ ਹੈਗਾ ਉਹ ਦਿੱਲੀ ਦੇ ਬਾਰਡਰ ਦੇ ਉੱਪਰ ਗਿਆ ਆ। ਕੋਈ ਬਹੁਤਾ ਵੱਡਾ ਕਿਸਾਨ ਨਹੀਂ, ਪਰ ਦਿੱਲੀ ਦੇ ਬਾਰਡਰ 'ਤੇ ਗਿਆ ਕਿਉਂਕਿ ਹੱਕਾਂ ਦੇ ਲਈ, ਮੰਗਾਂ ਦੇ ਲਈ, ਆਪਣੀਆਂ ਹੱਕਾਂ ਤੇ ਆਪਣੀਆਂ ਮੰਗਾਂ ਦੇ ਲਈ। ਤਾਂ ਪਿੰਡ ਦੇ ਲੋਕ ਜਿਹੜੇ ਹੈਗੇ ਆ ਉਹ ਸਾਡੇ ਨਾਲ ਨੇ, ਉਹਨਾਂ ਦੇ ਨਾਲ ਜਿਹੜੀ ਹੈਗੀ ਆ ਉਹ ਗੱਲਬਾਤ ਕਰਾਂਗੇ। ਬਈ ਮਤਲਬ ਸਾਡਾ ਤਾਂ ਹੌਸਲਾ ਵੀ ਨਹੀਂ ਪੈਂਦਾ ਕਿ ਘਰ ਦੇ ਵਿੱਚ ਜਾ ਕੇ ਗੱਲਬਾਤ ਕਰੀਏ, ਤਾਂ ਸੋਚਿਆ ਤੁਹਾਡੇ ਤੋਂ ਜਾਣਿਆ ਜ਼ਰੂਰ ਜਾਵੇ ਸ਼ੁਭਕਰਨ ਦੇ ਬਾਰੇ ਦੇ ਵਿੱਚ, ਮਤਲਬ ਕਿਸ ਕਿਸ ਤਰ੍ਹਾਂ ਦਾ ਸੀ ਸ਼ੁਭਕਰਨ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਨੌਜਵਾਨ ਸੀ?
ਬਹੁਤ ਹੀ ਚੰਗਾ ਸੁਭਾਅ ਸੀਗਾ ਬਾਈ, ਬਹੁਤ ਹੀ ਨਰਮ ਸੀਗਾ, ਨੇਕ ਦਿਲ ਇਨਸਾਨ ਸੀਗਾ। ਮੰਨ ਲਓ ਵੀ ਹਰ ਇੱਕ ਦੇ ਕੰਮ ਆਉਣ ਵਾਲਾ ਸੀਗਾ ਬੱਚਾ, ਬਹੁਤ ਸਮਝਦਾਰ ਸੀਗਾ, ਬਹੁਤ ਹੀ ਸਿਆਣਾ ਸੀਗਾ।
ਜਿਵੇਂ ਤੁਸੀਂ ਸਾਨੂੰ ਉੱਥੇ ਵੀ ਗੱਲ ਕਰ ਰਹੇ ਸੀ ਕਿ ਵੀੜੀ ਤੇ ਕਰਦਾ ਹੁੰਦਾ ਕੰਮ ਕਰਦਾ ਹੁੰਦਾ।
ਹਾਂ, ਜਿਹਦੇ ਵੀ ਮੰਨ ਲਓ ਉਹਨੂੰ ਇਹ ਨਹੀਂ ਸੀਗਾ ਵੀ ਯਾਰ ਵੀ ਇਹਦੇ ਨਾਲ ਮੇਰੀ ਵੀੜੀ ਆ, ਮੈਂ ਇਸੇ ਦੀ ਕੰਮ ਕਰਾਉਣਾ। ਜੇ ਮੰਨ ਲਓ ਤੁਸੀਂ ਬੋਲ ਮਾਰਤਾ ਨਾ ਵੀ ਗੱਗੂ ਆਇਆ ਯਾਰ ਸਾਡੇ ਨਾਲ, ਮੇਰੇ ਨਾਲ ਖੇਤ ਚੱਲੀ ਯਾਰ, ਕੱਖ ਵੱਢ ਕੇ ਲਿਆਉਣੇ, ਚੱਲ ਯਾਰ ਚਾਚਾ ਚੱਲਦਾ ਗਾ। ਐਸ ਲੋਟ ਦਾ ਸੀਗਾ ਉਹ।
ਉੱਦਾਂ ਸ਼ੁਭਕਰਨ ਕਹਿੰਦੇ ਸੀ ਪਿੰਡ ਦੇ ਵਿੱਚ ਛੋਟਾ ਨਾਮ ਗੱਗੂ ਕਹਿੰਦੇ ਸੀ।
ਗੱਗੂ, ਛੋਟਾ ਨਾਂ ਗੱਗੂ ਸੀਗਾ ਉਹਦਾ ਬਾਈ।
ਅੱਛਾ, ਪਰਿਵਾਰ ਬਾਰੇ ਜ਼ਰੂਰ ਥੋੜਾ ਜਿਹਾ ਦੱਸ ਦਿਓ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਹਾਂ, ਜ਼ਿਆਦਾਤਰ ਗੱਗੂ ਹੀ ਕਹਿੰਦੇ ਸੀ ਉਹਨੂੰ। ਪਰਿਵਾਰ ਦੇ ਵਿੱਚ ਬਾਈ ਜੀ ਉਹਦਾ ਦਾਦੀ ਹੈਗੀ ਅਤੇ ਇੱਕ ਉਹਦਾ ਡੈਡੀ ਹੈਗਾ ਅਤੇ ਇੱਕ ਭੈਣ, ਦੋ ਭੈਣਾਂ ਸੀਗੀਆਂ, ਇੱਕ ਭੈਣ ਵਿਆਹੀ ਹੋਈ ਹੈਗੀ, ਛੋਟੀ ਭੈਣ ਰਹਿੰਦੀ ਹੈਗੀ।
ਹੂੰ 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 ਹੂੰ
ਅਤੇ ਜਿਹੜੇ ਉਹਦੇ ਪਿਤਾ ਜੀ ਨੇ ਉਹ ਤਾਂ ਵਿਚਾਰੇ ਇੱਕ ਸਧਾਰਨ ਜਿਹੇ ਆਮ ਛੋਟੇ ਜਿਹੇ ਮੰਨ ਲਓ ਵੀ ਪਰਿਵਾਰ।
ਉਹ ਸ਼ਾਇਦ ਡਰਾਈਵਰ ਹੀ ਕੰਡਕਟਰ ਹੀ ਅਪਸੈਟ ਹੀ ਰਹਿੰਦਾ।
ਨਹੀਂ, ਕਨੈਕਟਰੀ ਕਰਦੇ ਆ। ਮੇਨ ਆ ਬੱਸ ਨਾ ਇੱਥੇ ਬਚਨਪੁਰੀ ਦੀ ਸਕੂਲ ਦੀ ਵੈਨ ਹੈਗੀ, ਉਹਦੇ 'ਚ ਬੱਚੇ ਚੜ੍ਹਾਉਣ ਦਾ ਕੰਮ ਕਰਦੇ, ਜਾਣੀ ਕਿ ਜਵਾਕ ਚੜ੍ਹਾਉਂਦੇ ਹੈਗੇ, ਕਨੈਕਟਰੀ ਕਰਦਾ ਹੈਗਾ।
ਹੂੰ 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 ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਨੇ ਪਰਿਵਾਰ ਦੇ? ਜੇਕਰ ਜ਼ਮੀਨ ਦੀ ਗੱਲ, ਜਿਵੇਂ ਸਾਨੂੰ ਪਤਾ ਲੱਗਾ ਕਿ ਸ਼ਾਇਦ 2 ਕੁ ਕਿੱਲੇ ਪੈਲੀ ਦੇ ਨੇ।
ਹਾਂ ਬਾਈ, ਇੰਨੀ ਕੀ ਹੈ ਪੈਲੀ, ਦੋ ਕੁ ਕਿੱਲੇ ਵਾਹਣੀ ਹੈਗਾ।
ਹੂੰ
ਅਤੇ ਆਰਥਿਕ ਹਾਲਾਤ ਬਹੁਤ ਹੀ ਨਾਜ਼ੁਕ ਨੇ ਇਹਨਾਂ ਦੇ ਪਰਿਵਾਰ ਦੇ।
ਹੂੰ
18 ਤੋਂ 20 ਲੱਖ ਰੁਪਈਆ ਕਰਜ਼ਾ ਵੀ ਹੈ ਇਹਨਾਂ ਦੇ ਸਿਰ।
ਜਿਵੇਂ ਕਿ ਸ਼ਾਇਦ ਜੀ।
ਇਹਨਾਂ ਨੇ ਪਹਿਲਾਂ ਨਾ ਇਹਨਾਂ ਦੀ ਜ਼ਮੀਨ ਵੀ ਵੇਚੀ ਹੈਗੀ, ਮੰਨ ਲਓ ਵੀ ਡੇਢ ਪਤਾ ਨਹੀਂ 2 ਕਿੱਲੇ ਵਾਹਣ ਹੈ।
ਹੂੰ
ਇਹਦੀ ਦਾਦੀ ਦੇ ਨਾ ਕੈਂਸਰ ਸੀਗਾ, ਉਦੋਂ ਇਹਨਾਂ ਦੀ ਜ਼ਮੀਨ ਕੁਛ ਗੁੱਡੀ ਦਾ ਵਿਆਹ ਕਰਿਆ ਸੀਗਾ, ਉਦੋਂ ਇਹਨਾਂ ਨੇ ਜ਼ਮੀਨ ਵੀ ਵੇਚੀ ਹੈ।
ਹੂੰ ਹੂੰ ਜੀ।
ਬਾਈ ਜਿਵੇਂ ਇਹ ਘਟਨਾ ਵਾਪਰਦੀ ਹੈ, ਮਤਲਬ
ਵਿਚਰਦੇ ਰਹੇ ਜੀ।
ਹਾਂਜੀ ਬਾਈ।
ਹੁਣ ਤਾਂ ਵੈਸੇ ਇਹ ਜੇ ਕਹਿ ਲਈਏ ਕਿ ਪੂਰੇ ਕਿਸਾਨੀ ਲਹਿਰ ਦਾ ਸ਼ਹੀਦ ਹੈ, ਪਰ ਪਿੰਡ ਤੇ ਉਦੋਂ ਕਿਸ ਤਰੀਕੇ ਦਾ ਕਹਿਰ ਟੁੱਟਿਆ?
ਬਿਲਕੁਲ ਜੀ, ਸੁੰਨ ਸਰਾਂ ਹੀ ਹੋ ਗਈ, ਮਤਲਬ ਕਿ ਯਕੀਨ ਨਹੀਂ ਸੀ ਆ ਰਿਹਾ ਵੀ ਆਪਣੇ ਪਿੰਡ 'ਚ ਇਹ ਹਾਦਸਾ ਹੋ ਚੁੱਕਿਆ, ਇੱਕ ਨੌਜਵਾਨ ਦੀ ਡੈਥ ਹੋ ਚੁੱਕੀ ਹੈ, ਸ਼ਹੀਦ ਹੋ ਚੁੱਕਿਆ ਖਨੌਰੀ ਬਾਰਡਰ 'ਤੇ। ਤਾਂ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਗੂੰਜਣ ਲੱਗੀ ਉਹਦੀ, ਮਤਲਬ ਕਿ ਸੁੰਨ ਸਰਾਂ ਹੋ ਗਈ ਸਾਰੇ ਪਾਸੇ।
ਅਤੇ ਯਕੀਨ ਨਹੀਂ ਸੀ ਹੋ ਰਿਹਾ ਵੀ ਇੱਦਾਂ ਵੀ ਹੋ ਗਿਆ ਆਪਣੇ ਪਿੰਡ 'ਚ, ਉਹ ਗੱਲਬਾਤ ਹੋ ਗਈ ਇੱਦਾਂ ਦੀ।
ਹੁੱਲੜਬਾਜ਼ ਜਾਂ ਕਹਿ ਲਈਏ ਮੰਡੀਰ ਪੁਣਾ, ਕੀ ਇਹ ਨੌਜਵਾਨ ਇਸ ਤਰੀਕੇ ਦਾ ਸੀ?
ਨਹੀਂ ਜੀ, ਜਿੱਦਾਂ ਸੋਸ਼ਲ ਮੀਡੀਆ 'ਤੇ ਕਹਿ ਦਿੰਦੇ ਆ ਮੰਡੀਰ ਮੱਤ ਸੀ, ਇੱਦਾਂ ਤਾਂ ਇੱਦਾਂ ਵਾਪਰ ਗਿਆ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਬਹੁਤ ਸਿਆਣਾ ਸੀਗਾ, ਇੱਦਾਂ ਦੀ ਕੋਈ ਗੱਲ ਨਹੀਂ ਸੀਗਾ, ਮਤਲਬ ਕਿ ਸਧਾਰਨ ਸੀਗਾ, ਮਤਲਬ ਕਿ ਕੰਮਕਾਰ ਕਰਦਾ ਸੀ, ਖੇਤੀਬਾੜੀ ਕਰਦਾ ਸੀਗਾ, ਕੋਈ ਇੱਦਾਂ ਦੀ ਹੁੱਲੜਪਣੇ ਵਾਲੀ ਕੋਈ ਗੱਲ ਨਹੀਂ ਸੀ ਇਹਦੇ 'ਚ।
ਸੁਭਾਵਿਕ ਤੌਰ ਤੇ ਜੇ ਗੱਲ ਕਰੀਏ, ਤੁਹਾਡੇ ਨਾਲ ਵਿਚਰਦਾ ਰਹਿੰਦਾ ਹੋਣਾ, 22 ਕੁ ਸਾਲ ਦੀ ਉਮਰ ਸੀ ਸ਼ਾਇਦ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਐਤਕੀ ਮਤਲਬ ਕਿ ਕੰਮ ਧੰਦਾ ਵੀ ਇੱਕ ਦੂਜੇ ਨਾਲ ਅਸੀਂ ਕਰਾ ਦਿੰਦੇ ਸੀਗੇ। ਐਤਕੀ ਪਿੱਛੇ ਦੀ ਗੱਲ ਆ, ਮਤਲਬ ਕਿ ਜਦੋਂ ਮੱਕੀ ਦਾ ਅਚਾਰ ਪਾਉਂਦੇ ਸੀ, ਕਹਿੰਦਾ ਵੀ ਤੁਸੀਂ ਪਹਿਲਾਂ ਅਚਾਰ ਸਾਡਾ ਪਾਇਓ, ਕਹਿੰਦਾ ਮੈਂ ਤੁਹਾਡੇ ਨਾਲ ਹੱਲ ਤੜਾਈ ਕਰਵਾ ਦੂੰਗਾ ਮੱਕੀ ਦੀ, ਕਹਿੰਦਾ ਅਚਾਰ ਦੀ। ਅਸੀਂ ਕਿਹਾ ਕੋਈ ਨਾ, ਉਹਨਾਂ ਨਾਲ ਅਸੀਂ ਫਿਰ ਅਚਾਰ ਵੀ ਪਵਾ ਕੇ ਗਏ। ਮਤਲਬ ਕਿ ਉਹ ਯਾਦਾਂ ਜੁੜੀਆਂ ਹੁਣ, ਮਤਲਬ ਕਿ ਯਕੀਨ ਨਹੀਂ ਆ ਰਿਹਾ ਵੀ ਉਹ ਆਖਰੀ ਪਲ ਸੀ ਸਾਡੇ ਕੋਈ।
ਜੀ, ਧੰਨਵਾਦ ਜੀ ਤੁਹਾਡਾ,
ਬਹੁਤ ਜ਼ਿਆਦਾ।
ਹਾਂਜੀ।
ਧੰਨਵਾਦ।
ਕੀ ਕੀ ਤੁਸੀਂ ਕੀ ਅਪੀਲ ਕੀ ਕਰਦੇ ਹੋ?
ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਦੇਖੋ ਵੀ ਜਿਵੇਂ ਇਹਨਾਂ ਨੇ ਸਰਕਾਰ ਕਹਿੰਦੀ ਇੱਕ ਬਿਆਨ ਦਿੱਤੇ ਆ ਸਰਕਾਰ ਨੇ ਵੀ ਅਸੀਂ ਪਰਚਾ ਦਰਜ ਕਰਾਂਗੇ, ਹੋਣਾ ਵੀ ਚਾਹੀਦਾ, ਕਿਉਂਕਿ ਆਪਣੇ ਆ ਕੇ ਇੱਧਰ ਮੰਨ ਲਓ ਵੀ ਦੂਜੇ ਪਾਸੇ ਆਪਣੇ ਪੰਜਾਬ 'ਚ ਆ ਕੇ ਜੇ ਕੋਈ ਦੂਜੇ ਰਾਜ ਦੀ ਪੁਲਿਸ ਨੇ ਇਸ ਨੌਜਵਾਨ 'ਤੇ ਗੋਲੀ ਚਲਾਈ ਹੈਗੀ ਤਾਂ ਉਹਦਾ ਜਾਂਚ ਦਾ ਵਿਸ਼ਾ ਤਾਂ ਹੋਣਾ ਹੈ।
ਹੂੰ
ਜਾਂਚ ਜ਼ਰੂਰੀ ਹੈ ਵੀ ਜਾਂਚ ਕਰਨੀ ਚਾਹੀਦੀ ਹੈ, ਇਹਨਾਂ ਨੂੰ ਬਣਦਾ ਇਨਸਾਫ ਮਿਲਣਾ ਚਾਹੀਦਾ।
ਹੂੰ
ਪਰਿਵਾਰ ਦੀ ਜਿਹੜੀ ਵੀ ਕੋਈ ਇਹਨਾਂ ਦਾ ਮੰਨ ਲਓ ਵੀ ਜਥੇਬੰਦੀ ਦੀ ਹੈਗਾ ਪ੍ਰੋਗਰਾਮ, ਉਸ ਅਨੁਸਾਰ ਇਹਨਾਂ ਨੂੰ ਮੁਆਵਜ਼ਾ ਵਗੈਰਾ ਜਾਂ ਜੋ ਵੀ ਹੈਗਾ ਉਹ ਮਿਲਣਾ
ਹੂੰ
ਜੀ ਜੀ ਜੀ,
ਚਾਹੀਦਾ।
ਤਾਂ ਜੀ ਜੀ, ਜ਼ਰੂਰ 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 ਦੱਸ।
ਖਾਤੇ, ਹਾਂ
ਇੱਕ ਉਹ ਜਿਹੜਾ ਆਪਾਂ ਮੌਸਮ ਪੰਜਾਬ ਦੇ ਚੈਨਲ 'ਤੇ ਖਾਤਾ ਪੋਸਟ ਕੀਤਾ ਗਾ, ਉਹ ਬਿਲਕੁਲ ਓਰੀਜਨਲ ਖਾਤਾ ਗਾ, ਉਹ ਛੋਟੀ ਭੈਣ ਦਾ ਸ਼ੁਭਕਰਨ ਦੀ ਦਾ, ਗੁਰਪ੍ਰੀਤ ਕੌਰ ਦਾ, ਅਤੇ ਉਹ ਖਾਤਾ ਬਿਲਕੁਲ ਓਰੀਜਨਲ ਹੈਗਾ।
ਮੈਂ ਚਾਹੂੰਗਾ ਇੱਕ ਵਾਰੀ ਬੋਲ ਕੇ ਜ਼ਰੂਰ ਦੱਸ ਦਿਓ ਜੇ ਤੁਹਾਨੂੰ ਯਾਦ ਹੋਵੇ, ਚੇਤੇ ਹੋਵੇ, ਕਿਉਂਕਿ ਨਾ ਹਾਂ, ਇੱਕ ਵਾਰੀ ਬੋਲ ਕੇ ਦੱਸ ਦਿਓ।
ਹਾਂਜੀ, ਮੈਂ ਖਾਤਾ ਬੋਲਦਾ ਨਾ ਗਾ। ਅਸਲ ਦੇ ਵਿੱਚ ਉਹ ਕੀ ਅੱਜ ਦਿੱਕਤ ਆ ਰਹੀ ਹੈ ਵੀ ਬਹੁਤੀਆਂ ਟ੍ਰਾਂਜੈਕਸ਼ਨਾਂ ਹੋ ਚੁੱਕੀਆਂ ਨੇ, ਲਗਭਗ 1400-1500 ਤੋਂ ਜ਼ਿਆਦਾ ਹੋ ਚੁੱਕੀਆਂ ਨੇ। ਮੈਨੇਜਰ ਨਾਲ, ਬੈਂਕ ਮੈਨੇਜਰ ਨਾਲ ਗੱਲਬਾਤ ਹੋਈ ਹੈਗੀ, ਅਤੇ ਉਹ ਜਿਹੜੀ IFSC code ਨਾਲ ਟ੍ਰਾਂਜੈਕਸ਼ਨ ਹੋ ਰਹੀਆਂ ਨੇ, ਉਹ ਬਿਲਕੁਲ ਖਾਤੇ ਦੇ ਵਿੱਚ ਪੈਸਾ ਆ ਰਿਹਾ ਹੈਗਾ, ਅਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਉਹ ਫਰੋਡ ਵਾਲਾ ਕੰਮ ਹੋਵੇ।
ਹੂੰ ਹੂੰ ਹੂੰ
ਅਤੇ ਜਿਹੜਾ ਔਨਲਾਈਨ ਮਤਲਬ ਕਿ ਪੇਟੀਐਮ, ਇੱਕ ਮਿੰਟ, ਇੱਕ ਮਿੰਟ, ਜਿਹੜਾ ਪੇਟੀਐਮ ਜਾਂ ਗੂਗਲ ਰਾਹੀਂ ਪੇਮੈਂਟ ਆ ਰਹੀ ਹੈ, ਉਹਦੇ ਵਿੱਚ ਥੋੜ੍ਹੀ ਦਿੱਕਤ ਜ਼ਰੂਰ ਆ ਰਹੀ ਹੈ, ਕਿਉਂਕਿ ਜਦੋਂ ਲੋਕ ਲਗਾਤਾਰ ਔਨਲਾਈਨ
ਬੋਲ ਕੇ ਦੱਸੋ ਤੇ ਕੀ ਕੀ। ਹਾਂ।
ਜੀ, ਟ੍ਰਾਂਜੈਕਸ਼ਨ ਜ਼ਿਆਦਾ।
ਪੇਮੈਂਟ ਕਰਦੇ ਤਾਂ ਉਹਦੇ ਟ੍ਰਾਂਜੈਕਸ਼ਨ ਰੁਕ ਜਾਂਦੀ ਹੈ, ਫੇਲਡ ਆਉਣ ਲੱਗ ਜਾਂਦਾ। ਉਹ ਫਰੋਡ ਵਾਲਾ ਕੰਮ ਨਹੀਂ ਹੈਗਾ ਵੀ ਜੇ ਫੇਲਡ ਆ ਰਿਹਾ ਹੈਗਾ ਤਾਂ ਤੁਸੀਂ ਰੁਕ ਕੇ ਕਰ ਸਕਦੇ ਹੋਗੇ, ਜਾਂ IFSC code ਲਾ ਕੇ ਤੁਸੀਂ ਬੈਂਕ ਦੇ ਥਰੂ ਪੇਮੈਂਟ ਕਰ ਸਕਦੇ ਹੋਗੇ। ਅਤੇ ਉਹ ਖਾਤਾ ਤੁਹਾਨੂੰ ਮੈਂ ਬੋਲ ਕੇ ਦੱਸ ਦੇਣਾ ਗਾ।
ਪਰਿਵਾਰ ਦਾ ਖਾਤਾ ਇੱਕ ਵਾਰੀ ਜ਼ਰੂਰ, ਕਿਸ ਨਾਮ ਤੇ ਹੈ, ਮੈਂ ਚਾਹੂੰਗਾ ਬਲਜਿੰਦਰ ਬਾਈ ਨਾਮ ਵੀ ਜ਼ਰੂਰ ਬੋਲ ਦਿਓ ਤਾਂ ਜੋ ਪਤਾ ਲੱਗੇ ਤੇ ਕਿਸ ਬੈਂਕ ਦੇ ਵਿੱਚ ਆ, ਕਿੱਥੇ ਬੈਂਕ ਜਿਹੜੀ ਹੈਗੀ ਉਹ ਦੱਸ ਦਿਓ
ਹਾਂਜੀ ਹਾਂਜੀ ਹਾਂਜੀ, ਨਾਮ ਜ਼ਰੂਰ, ਹਾਂਜੀ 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 ਹਾਂਜੀ। ਉਹ ਨਾਂ 'ਤੇ ਜੀ ਗੁਰਪ੍ਰੀਤ ਕੌਰ, ਡਾਕਟਰ ਆਫ ਚਰਨਜੀਤ ਸਿੰਘ, ਅਤੇ ਬੈਂਕ ਅਕਾਊਂਟ 40994420138 8, ਅਤੇ IFSC code ਹੈਗਾ ਗਾ SBIN 00।
ਜੀ। ਜੀ।
51284।
ਇਹ ਬ੍ਰਾਂਚ ਕਿੱਥੋਂ ਦੀ ਹੈ ਜੀ?
ਇਹ ਬੱਲੋ ਦੀ ਬ੍ਰਾਂਚ ਹੀ ਹੈ ਜੀ, SBI ਦੀ।
ਬੱਲੋ ਦੀ SBI ਦੇ ਵੱਲੋਂ।
ਹਾਂਜੀ, ਇੱਥੇ ਤੁਸੀਂ ਪੇਮੈਂਟ ਕਰ ਸਕਦੇ ਹੋ, ਬੈਂਕ ਦੇ ਥਰੂ ਪੇਮੈਂਟ ਕਰ ਸਕਦੇ ਹੋਗੇ, ਇਹ ਬਿਲਕੁਲ ਸੇਫ ਤਰੀਕਾ। ਜਾਂ SBI ਦੀ ਜਿਹੜੀ ਜੋਨੋ ਐਪ ਆ ਉਹਦੇ ਨਾਲ ਵੀ ਤੁਸੀਂ ਪੇਮੈਂਟ ਕਰ ਸਕਦੇ ਹੋ, ਜਾਂ ਏਅਰਟੈਲ ਮਨੀ ਆ ਉਹਦੇ ਨਾਲ ਵੀ ਕਰ ਸਕਦੇ ਹੋਗੇ। ਗੂਗਲ 'ਤੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ, ਗੂਗਲ ਪੇ ਅਤੇ ਪੇਟੀਐਮ 'ਤੇ, ਉਹ ਤੁਸੀਂ ਇਹ ਨਾ ਹਾਂ ਉਹਦੇ ਨਾਲ
ਜੀ, ਉਹਦੇ ਰਾਹੀਂ ਵੀ ਕਰਨੇ ਆ ਤਾਂ IFSC ਰਾਹੀਂ। ਹਾਂ
ਬਈ ਐਂ ਵੀ ਇਹਦੀ ਪਰਿਵਾਰ ਦੀ ਮਦਦ ਹੋ ਜੂਗੀ।
ਕਰ ਸਕਦੇ ਹੋਗੇ ਵੀ ਇਹ ਨਾ ਸਮਝੋ ਜੇ ਫੇਲਡ ਆ ਰਿਹਾ ਹੈਗਾ, ਇਹ ਨਾ ਸਮਝੋ ਵੀ ਫਰੋਡ ਵਾਲਾ ਕੰਮ ਹੈਗਾ। ਉਹ ਜਦੋਂ ਲਗਾਤਾਰ ਟ੍ਰਾਂਜੈਕਸ਼ਨਾਂ ਹੋ ਰਹੀਆਂ ਉਹਦਾ ਕਰਕੇ ਥੋੜ੍ਹੀ ਦਿੱਕਤ ਜ਼ਰੂਰ ਆ ਰਹੀ ਹੈਗੀ।
ਜੀ
ਜੀ, ਤੇ ਕਿਵੇਂ ਤੁਸੀਂ ਕਹਿ ਰਹੇ ਸੀ?
ਅਸੀਂ ਐਂ ਕਹਿੰਦੇ ਨੇ ਵੀ ਦੇਖੋ ਬਈ, ਅਗਲਾ ਵਿੱਚ ਕਹੀ ਜਾਂਦਾ ਵੀ ਯਾਰ ਇਹਨਾਂ ਨੇ ਪੈਸੇ ਦਾ ਹੋਏ ਜਾਂ ਐਂ ਹਨਾ, ਵੀ ਅਸੀਂ ਤਾਂ ਪਿੰਡ ਨਾਤੇ ਹੋਣ ਦੇ ਵੀ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇਗੇ।
ਇੱਕ ਉਹ ਵੀ ਜ਼ਰੂਰ ਦੱਸ ਦਿਓ ਕਿ ਤੁਸੀਂ ਜ਼ਮੀਨ ਦੀ ਗੱਲ ਕਰਦੇ ਸੀ ਕਿਸ ਦੇ ਨਾਮ?
ਹਾਂ ਹਾਂ, ਉਹ ਜ਼ਮੀਨ ਉੱਥੇ ਨਾ ਗੁਰਦੁਆਰਾ ਸਾਹਿਬ ਦੀ ਅੱਜ ਪਿੰਡ ਨੇ ਸਾਰਿਆਂ ਨੇ ਮਤਾ ਪਾ ਕੇ ਉੱਥੇ ਸ਼ਮਸ਼ਾਨ ਘਾਟ ਦੇ ਸਾਹਮਣੇ ਜ਼ਮੀਨ ਹੈਗੀ, ਉੱਥੋਂ ਅਸੀਂ ਵੀ ਜ਼ਮੀਨ ਵੀ ਸਾਰੇ ਨਗਰ ਦੇ ਫੈਸਲਾ ਕੀਤਾ ਵੀ ਉੱਥੇ ਉਹਦੀ ਯਾਦਗਾਰ ਬਣਾਈ ਜਾਵੇ ਅਤੇ ਸਰਕਾਰ ਬੰਨਿਓ ਵੀ ਉੱਥੇ ਅਸੀਂ ਥਾਂ ਜਗ੍ਹਾ ਦੇਵਾਂਗੇ ਜਿਵੇਂ।
ਹੂੰ। ਕਿੰਨੀ ਕਿੰਨੀ ਜਗ੍ਹਾ?
ਉਹ ਮੇਰਾ ਖਿਆਲ ਹੈ ਵੀ ਜਿੰਨੀ ਵੀ ਉੱਥੇ ਹੋਊਗਾ, ਜੋ ਵੀ ਸਿਸਟਮ ਹੋਊਗਾ।
ਹਾਂ, ਉਹ ਯਾਦਗਾਰ ਦੇ ਲਈ ਜਾਂ ਕੋਈ ਗਰਾਊਂਡ ਵਗੈਰਾ ਦੇ ਲਈ?
ਹਾਂ, ਯਾਦਗਾਰ ਵਾਸਤੇ ਗਰਾਊਂਡ ਵਗੈਰਾ ਵੀ ਜਿਵੇਂ ਵੀ ਹੈਗਾ ਗਾ, ਉਹ ਜਿਹੜਾ ਵੀ ਸਿਸਟਮ ਸਰਕਾਰ ਬਣਾਊਗੀ ਉਸ ਹਿਸਾਬ ਨਾਲ।
ਹੂੰ। ਹੂੰ, ਇਹ ਪਿੰਡ ਵੱਲੋਂ ਮਤਾ ਅੱਜ ਪੈ ਗਿਆ।
ਹਾਂ, ਪਿੰਡਾਂ ਮਤਲਬ ਮਤਾ ਅੱਜ ਪਾਇਆ ਗਿਆ ਹੈਗਾ ਇੱਥੇ।
ਜੀ
ਹੂੰ।
ਹਾਂ, ਵੀ ਵਿੱਚ ਕਹਿੰਦੇ ਨੇ ਵੀ ਕਈ ਵਾਰੀ ਅਕਾਊਂਟ ਦਾ ਵੀ ਇਹ ਜੀ ਆਏ ਆਏ। ਦੇਖੋ ਠੀਕ ਹੈ ਵੀ ਆਪਾਂ ਜਿਹੜਾ ਵਗ ਗਿਆ ਇਨਸਾਨ ਹੈ ਨਾ, ਉਹ ਬੱਚਾ ਤਾਂ ਨਹੀਂ ਮੋੜ ਕੇ ਲਿਆ ਸਕਦੇ, ਦੁੱਖ ਬਹੁਤ ਜ਼ਿਆਦਾ ਹੈ ਇਸ ਗੱਲ ਦਾ। ਪਰ ਠੀਕ ਹੈ ਵੀ ਯਾਰ ਜੇ ਕੁਛ ਵਿਚਾਰਿਆਂ ਦੀ ਇਹਨਾਂ ਦੀ ਹੈਲਪ ਹੋ ਜੇ ਤਾਂ ਗੁੱਡੀ ਤਾਂ ਮੰਨ ਲਓ ਵੀ ਬੱਚੇ ਹੈ, ਵਿਆਹੁਣ ਵਾਲੀ ਹੈਗੀ, ਮੁਟਿਆਰ ਕੁੜੀ ਹੈਗੀ ਹੈ ਨਾ, ਤੇ ਚਲੋ ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਹੋ ਜੂਗੀ।
ਹੂੰ, ਵਿਆਹੁਣ ਵਾਲੀ ਪਈ ਆ ਭੈਣ ਹਾਲੇ। ਹੂੰ।
ਜੀ
ਅਤੇ ਵਿੱਚ ਵੀ ਦਾਨੀ ਪੁਰਸ਼ ਵੀ ਬਥੇਰੇ ਹੁੰਦੇ ਹੈਗੇ ਹੈ ਨਾ, ਦੁਨੀਆ 'ਤੇ ਸਾਰੇ ਪ੍ਰਕਾਰ ਦੇ ਲੋਕ ਹੀ ਰਹਿੰਦੇ ਹੈਗੇ, ਚੰਗੇ ਵੀ ਅਤੇ ਮਾੜੇ ਵੀ।
ਜੀ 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 ਬਿਲਕੁਲ
ਵੀ ਚੱਲ ਯਾਰ ਇਹਨਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਵਧੀਆ ਜੂਨ ਗੁਜ਼ਾਰਾ ਹੋਣ ਲੱਗ ਜੂਗਾ।
ਜੀ, ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਜਿਹੜੀ ਹੈਗੀ ਆ ਉਹ ਕੀਤੀ ਆ। ਜਿਹੜੇ ਅਕਾਊਂਟ ਨੰਬਰ ਦੀ ਗੱਲ ਬਲਜਿੰਦਰ ਹੋਰਾਂ ਨੇ ਕੀਤੀ ਆ, ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਵੀ ਜਿਹੜਾ ਚੱਲ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਪਰਿਵਾਰ ਦੇ ਉੱਪਰ ਤਕਰੀਬਨ 18 ਤੋਂ 20 ਲੱਖ ਦਾ ਜਿਹੜਾ ਹੈਗਾ ਕਰਜ਼ਾ, ਇੱਕ ਭੈਣ ਜਿਹੜੀ ਆ ਉਹ ਵਿਆਹੁਣ ਵਾਲੀ ਵੀ ਜਿਹੜੀ ਹੈਗੀ ਆ ਉਹ ਬੈਠੀ ਆ, ਹਜੇ ਵਿਆਹ ਵੀ ਜਿਹੜਾ ਉਸਦਾ ਕਰਨਾ, ਕਿਉਂਕਿ ਬੜੇ ਸੁਪਨੇ ਸ਼ੁਭਕਰਨ ਦੇ ਵੀ ਜਿਹੜੇ ਹੋਣਗੇ, ਇਸ ਤਰ੍ਹਾਂ ਦੇ ਨਾਲ ਭੈਣ ਦਾ ਵਿਆਹ ਕਰੂੰਗਾ, ਪਰ ਹਾਲਾਂਕਿ ਉਹ ਸ਼ਹੀਦੀ ਪ੍ਰਾਪਤ ਜਿਹੜੀ ਆ ਕਿਸਾਨ ਅੰਦੋਲਨ ਦੇ ਵਿੱਚ ਕੀਤੀ। ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਅਕਾਊਂਟ ਨੰਬਰ ਜਿਹੜਾ ਉਹ ਚੱਲ ਰਿਹਾ, ਤਾਂ ਤੁਸੀਂ ਜਿਸ ਤਰ੍ਹਾਂ ਦੇ ਨਾਲ ਜਿਹੜਾ ਵੀ ਦਾਨੀ ਸੱਜਣ ਕਿਸ ਤਰ੍ਹਾਂ ਦੀ ਸਹਾਇਤਾ, ਕਿਸ ਤਰ੍ਹਾਂ ਦੀ ਹੈਲਪ ਕਰਨਾ ਚਾਹੁੰਦੇ, ਜ਼ਰੂਰ ਕਰਿਓ। ਹਾਲਾਂਕਿ ਘਰ ਸਾਥੋਂ ਕੁਛ ਇੱਕ ਅੱਧੇ ਮਿੰਟ ਦੀ ਦੂਰੀ ਤੇ, ਪਰ ਸਾਡਾ ਹੌਸਲਾ ਨਹੀਂ ਪੈਂਦਾ ਕਿ ਅਸੀਂ ਘਰ ਦੇ ਵਿੱਚ ਜਾ ਕੇ ਕਿਸੇ ਪਰਿਵਾਰਕ ਮੈਂਬਰ ਦੇ ਨਾਲ ਜਾਂ ਕਿਸੇ ਦੇ ਨਾਲ ਗੱਲਬਾਤ ਕਰੀਏ। ਸੋ ਇਹ ਅਸੀਂ ਵੀ ਆਪਣੇ ਵੱਲੋਂ RMB television ਦੇ ਵੱਲੋਂ ਸਲਾਮ ਸਲੂਟ ਉਸ ਸ਼ਹੀਦ ਸ਼ੁਭਕਰਮਨ ਸਿੰਘ ਨੂੰ ਕਰਦੇ ਹਾਂ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।